ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਆਪਾਂ ਟੌਰਾਂ ਟੂਰਾਂ ਜਿਹੀਆਂ ਕੱਢ ਲੀਆਂ ਜਿੰਨੀਆਂ ਕੁ ਨਿਕਲੀਆਂ, ਜ਼ਿਆਦਾ ਤਾਂ ਵੈਸੇ ਹੈ ਨਹੀਂ ਹਨਾ। ਆਪਣੀ ਤਾਂ ਟੌਰ ਭਾਈ ਕੁੜਤੇ ਪਜਾਮੇ 'ਚ ਹੀ ਹੁੰਦੀ ਆ, ਠੀਕ ਆ ਨਾ। ਕੁੜਤਾ ਪਜਾਮਾ ਪਾ ਲਿਆ ਜਦ ਕਹਿੰਦੇ ਵੀ ਜਿੱਦਾਂ ਮਨ ਲੱਗਦਾ ਦਲਜੀਤ ਦੋਸਾਂਝ ਕਹਿੰਦਾ ਤਾਂ ਕਹਿੰਦਾ ਜਦ ਕਿਤੇ ਅਸੀਂ ਬਹੁਤੀ ਟੌਰ ਕੱਢਣੀ ਹੁੰਦੀ ਨਾ, ਕਹਿੰਦਾ ਫਿਰ ਕੁੜਤਾ ਪਜਾਮਾ ਪਾ ਲਈਦਾ। ਤੇ ਉਹੀ ਗੱਲ ਹੈ ਵੀ ਭਾਈ ਕੁੜਤਾ ਪਜਾਮਾ ਅੱਜ ਆਪਾਂ ਪਾ ਲਿਆ, ਦਸਤਾਰ ਲਈ ਸਜਾ। ਤੇ ਅੱਜ ਜਾਣਾ ਜੀ ਮੈਂ ਇੱਕ ਵਿਆਹ, ਵਿਆਹ ਨੂੰ ਜਾਣਾ। ਵੈਸੇ ਮੈਂ ਹੁਣ ਦੋ ਦਿਲੀ ਜੀ ਵਿੱਚ ਆ ਵੀ ਵਿਆਹ ਨੂੰ ਦਿਨ ਵਿੱਚ ਬਰਾਤ ਆ, ਵੀ ਕੁੜਤਾ ਪਜਾਮਾ ਪਾ ਜਾਵਾਂ ਕਿ ਪੈਂਟ ਸ਼ਰਟ ਪਾ ਲਵਾਂ। ਚਲੋ ਦਸਤਾਰ ਤਾਂ ਬੰਨਣੀ ਹੋਤੀ, ਦਸਤਾਰ ਤਾਂ ਆਪਾਂ ਬੰਨ ਲਈ, ਬਾਕੀ ਇਹ ਹਜੇ ਦੋ ਦਿਲੀ ਵਿੱਚ ਆ ਵੀ ਕੁੜਤਾ ਪਜਾਮਾ ਪਾ ਕੇ ਚੱਲ ਜਾਵਾਂ ਕਿ ਪੈਂਟ ਸ਼ਰਟ ਪਾ ਲਵਾਂ, ਕਿਉਂਕਿ ਵਿਆਹ ਨੂੰ ਹਜੇ ਜਾਣਾ ਠਹਿਰ ਕੇ। ਪਹਿਲਾਂ ਅਸੀਂ ਹੁਣ ਜਾਣਾ ਰੋਪੜ, ਰੋਪੜ ਜਾਣਾ ਜੀ, ਜੈਸਮੀਨ ਨੂੰ ਲੈ ਕੇ ਆਉਣਾ ਮਾਲਾਂ ਤੋਂ। ਸ਼ੋਪਿੰਗ ਕਰਨੀ ਆ ਭਾਈ, ਅੱਜ ਅਸੀਂ ਖਰੀਦਣੀ ਆ ਜੀ ਚਿੱਠੀ ਵਾਲਾ ਜਿਹੜਾ ਬਾਕਸ ਹੁੰਦਾ ਏ, ਜਿਹੜੀ ਸਾਹੇ ਚਿੱਠੀ ਤੋਰਦੇ ਹੁੰਦੇ ਆ, ਤੁਹਾਨੂੰ ਪਤਾ ਹੀ ਆ ਜੀ ਭਾਈ। ਵੈਸੇ ਸਾਡੇ ਲੱਗਦੇ ਨਾਨੀ ਜੀ ਆ ਜਿਹੜੇ ਜਹੁੜ ਜੀ ਸਾਹਿਬ ਵਾਲੇ ਆ, ਮਾਲਾਂ ਆਏ ਹੋਏ ਆ, ਉਹਨਾਂ ਦੀ ਬੇਟੀ ਦਾ ਵਿਆਹ ਏ ਹੈਂ। ਤੇ ਜਾਂ ਗੱਲ ਇੱਦਾਂ ਜੀ ਵੀ ਹੁਣ ਉਹਦੇ ਵਿਆਹ ਵਾਸਤੇ ਭਾਈ ਅੱਜ ਖਰੀਦਣੀ ਆ ਜੀ ਅਸੀਂ ਸਾਹੇ ਚਿੱਠੀ ਵਾਲਾ ਬਾਕਸ। ਉੱਥੇ ਜਾਣਾ ਜੀ ਮਾਲਾ, ਹੁਣ ਜੈਸਮੀਨ ਨੂੰ ਨਾਲ ਲੈਣਾ, ਜੈਸਮੀਨ ਨੂੰ ਨਾਲ ਲੈ ਕੇ ਫੇਰ ਇੱਧਰੋਂ ਮੰਮੀ ਨੂੰ ਨਾਲ ਲੈਣਾ, ਫਿਰ ਅਸੀਂ ਜਾਣਾ ਰੋਪੜ। ਰੋਪੜ ਤੋਂ ਸ਼ੋਪਿੰਗ ਕਰਕੇ ਸ਼ਾਇਦ ਕੁਛ ਹੋਰ ਵੀ ਸਲਾਹ ਬਣ ਜਾਵੇ ਵੀ ਕੁਛ ਹੋਰ ਵੀ ਲੈਣਾ ਹੈ ਨਾ। ਸ਼ੋਪਿੰਗ ਤਾਂ ਵੈਸੇ ਹੁਣ ਕਾਫੀ ਕਰਨੀ, ਹੁਣ ਤੋਂ ਬਸ ਸਮਝ ਲਓ ਵਿਆਹ ਸਾ ਸ਼ੁਰੂ ਹੈ ਤਕਰੀਬਨ, ਵਿਆਹ ਨੇੜੇ ਹੀ ਆ। ਚਿੱਠੀ ਦੀ ਤਰੀਕ ਮੈਨੂੰ ਲੱਗਦਾ ਬੰਨ੍ਹਤੀ ਉਹਨਾਂ ਨੇ, ਇਹ ਨਹੀਂ ਹੁਣ ਮੈਨੂੰ ਪੱਕਾ ਨਹੀਂ ਪਤਾ ਵੀ ਕਿਹੜੀ ਤਰੀਕ ਬੰਨੀ ਆ, ਇਹ ਹੁਣ ਉੱਥੇ ਜਾ ਕੇ ਪਤਾ ਲੱਗੂਗਾ ਭਾਈ। ਤੇ ਹੁਣ ਜੈਸਮੀਨ ਨੂੰ ਬਾਕਸ ਦਵਾ ਕੇ ਫਿਰ ਇਹਨਾਂ ਨੂੰ ਘਰਾਂ ਦੋਹੇ ਨੂੰ ਛੱਡ ਕੇ, ਮੰਮੀ ਨੂੰ ਵੀ ਜੈਸਮੀਨ ਨੂੰ ਵੀ, ਫੇਰ ਮੈਂ ਜਾਊਂਗਾ ਜੀ ਵਿਆਹ। ਉਦੋਂ ਤੱਕ ਦੇਖਾਂਗੇ, ਜੇ ਤਾਂ ਕੁੜਤਾ ਪਜਾਮਾ ਹੀ ਰਿਹਾ ਠੀਕ ਫਿਰ ਕੁੜਤਾ ਪਜਾਮਾ ਪਾ ਜਾਂਗੇ, ਨਹੀਂ ਪੈਂਟ ਸ਼ਰਟ ਪਾ ਜਾਂਗੇ, ਠੀਕ ਨਹੀਂ। ਤੇ ਉਹ ਇਹ ਹੁਣ ਆਪਸ਼ਨ ਹੈ ਵਿੱਚੇ ਆ ਹਜੇ ਕੰਮ। ਤੇ ਹੁਣ ਚੱਲਦੇ ਆ ਜੀ ਫਿਰ ਮਾਲਾ ਨੂੰ ਪਹਿਲਾਂ, ਫੇਰ ਤੁਹਾਨੂੰ ਬਾਅਦ ਮੈਂ ਮਿਲਾਉਣਾ ਮੰਮੀ ਨਾਲ। ਮੰਮੀ ਹਜੇ ਰੈਡੀ ਨਹੀਂ ਹੋਏ, ਆਪਣਾ ਭਾਈ ਕੰਮਕਾਰ ਸਾਂਭਦੇ ਫਿਰਦੇ ਆ। ਤੇ ਮਨਕੀਰਤ ਸਾਡਾ ਥੋੜ੍ਹਾ ਜਿਹਾ ਢਿੱਲਾ ਕੱਲ੍ਹ ਦਾ, ਉਹਦੇ ਕਰਕੇ ਥੋੜ੍ਹਾ ਜਿਹਾ ਉਲਝੇ ਪਿਆ, ਹੁਣ ਉਹ ਸੌਂਇਆ ਬਹੁਤ ਔਖਾ, ਤਾਂ ਹੁਣ ਕੰਮਕਾਰ ਲੱਗੇ ਸਾਰੇ ਕਰਨ ਆਪਣੇ। ਤੇ ਫਿਰ ਮਿਲਦਾ ਜੀ ਤੁਹਾਨੂੰ ਹੁਣ ਮੈਂ ਮਾਲਾ ਜਾ ਕੇ।
ਪਹੁੰਚ ਗਏ ਮਾਲਾ, ਮਿਲੋ ਜੀ ਇੱਧਰ ਮੰਮੀ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਸਵੇਰੇ ਰਵਿੰਦਰ ਸਿੰਘ ਪਹੁੰਚਿਆ ਵੀ ਆਪਣੀ ਹਰਗੁਣ ਨੂੰ ਦੇਖਣ ਕਹਿ ਦਈਏ ਆਪਾਂ, ਹਨਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਲੱਡੂ ਨੂੰ ਭਾਈ ਲੱਡੂ ਨਾਲ ਖੇਲ ਲਏ, ਲੱਡੂ ਨੂੰ ਚੱਕ ਲਿਆ।
ਹਾਂ, ਇਹ ਤਾਂ ਹੁਣ ਥੋੜਾ ਥੋੜਾ ਹੱਸਣ ਲੱਗ ਗਈ ਜਦੋਂ ਆਪਾਂ ਉਂਗਲੀ ਰੱਖਦੇ ਨਾ ਮੂੰਹ ਤੇ।
ਹਾਂਜੀ ਹਾਂ, ਹੁਣ ਤਾਂ ਊਂ ਵੀ ਜ਼ਿਆਦਾ ਬੰਦਾ ਕੋਈ ਬੁਲਾਉਂਦਾ ਨਾ ਜੀ, ਦੇਖਦੀ ਐਨ ਅੱਖਾਂ।
ਦੇਖਦੇ ਐਨ ਪੂਰੀ ਗਰਦਨ ਘੁਮਾਉਂਦੀ ਆ, ਪੂਰੀ ਗਰਦਨ ਘੁਮਾ ਕੇ ਦੇਖਦੀ ਆ।
ਹਾਂਜੀ ਹਾਂ ਹਾਂ, ਅੱਖਾਂ 'ਚ ਅੱਖਾਂ ਪਾਉਂਦੀ ਐ ਨਾ ਹੁਣ ਤਾਂ ਲੱਡੂ ਜਿਹਾ।
ਹਾਂ,
ਓਏ।
ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਮੂੰਹ ਤੇ ਵੀ ਲੱਗਣ ਲੱਗ ਗਈ।
ਹਾਂਜੀ ਹਾਂ ਹਾਂ,
ਪਹਿਲਾਂ ਡਰ ਲੱਗੇ ਕਰਦਾ ਤਾਂ ਚੱਕਣ ਤੇ।
ਸਹੀ ਗੱਲ ਆ ਜੀ। ਹਜੇ ਕੰਬਲ ਜੇ ਨਾਲ ਸੌਖੀ ਚੱਕ ਹੋ ਜਾਂਦੀ ਜੀ, ਕੰਬਲ ਦੇ ਬਗੈਰ ਤਾਂ ਐਂ ਲੱਗਦਾ ਵੀ ਬਚਾ ਜਾਈਏ।
ਹਾਂ ਹਾਂ, ਚਲੋ ਕੋਈ ਨਾ, ਇਕਣੇ ਹੋਣੇ ਨਾ ਠੰਡ ਵਿੱਚ ਕੰਬਲ 'ਚ ਪਲ ਜਾਣਾ, ਇੰਨਾ ਕੁ ਫਰਕ ਪੈ ਜਾਂਦਾ ਵੀ।
ਨਹੀਂ। ਹਾਂਜੀ ਹਾਂ ਹਾਂ, ਹੁਣ ਤਾਂ ਆਹ ਵਾਲੇ ਦਿਨ ਤਾਂ ਜੀ ਬਹੁਤ ਉਹਦੇ ਕੇ ਕੱਟਣੇ ਵਾਲੇ ਗੌਰ ਨਾਲ।
ਹਾਂ, ਇੱਕ ਇਹ ਆਉਂਦੀ ਜਾਂਦੀ ਠੰਡ ਮਾਰਦੀ ਹੈ, ਮੌਸਮ ਦਾ ਫਰਕ ਪੈ ਜਾਂਦਾ।
ਉਹ ਦੂ ਹਾਂਜੀ ਹਾਂ, ਸਾਡਾ ਦੂਜਾ ਹੋਇਆ ਵਾ ਜੀ ਬਿਮਾਰ ਕੱਲ੍ਹ ਦਾ ਰਾਤ।
ਹਾਂ, ਉਹੀ ਦੱਸਦੀ ਜੈਸਮੀਨ, ਫਿਰ ਰਾਤ ਗਏ ਤੇ ਤੇਰੇ ਪਾਪਾ ਔਰ ਜੈਸਮੀਨ ਵੀ।
ਹਾਂਜੀ। ਅੱਛਾ ਅੱਛਾ ਜੀ, ਠੀਕ ਆ ਠੀਕ ਆ ਜੀ।
ਹਾਂ, ਉਹੀ ਇਹ ਮੌਸਮ ਖਰਾਬ ਕਰਦਾ।
ਹਾਂਜੀ ਹਾਂ, ਮੌਸਮ ਕਰਕੇ ਹੋ ਜਾਂਦਾ ਜੀ।
ਹੂੰ।
ਹੂੰ।
ਹੋਰ ਮੈਂ ਤਾਂ ਕਹਿੰਦੀ ਪ੍ਰਸ਼ਾਦਾ ਛਕ ਲੈਂਦਾ ਪੁੱਤ।
ਨਹੀਂ ਬਸ ਜੀ, ਮੈਂ ਵੀ ਪ੍ਰਸ਼ਾਦਾ ਮੈਂ ਹੁਣੇ ਛਕ ਕੇ ਆਇਆ।
ਅੱਛਾ, ਠੀਕ ਆ ਠੀਕ ਆ।
ਹਾਂਜੀ ਹਾਂ। ਇਹ ਅੱਜ ਵੈਸੇ ਸਾਗ ਬਣਿਆ ਹੋਇਆ ਤਾਂ ਹੈ ਜੀ।
ਹਾਂ,
ਇਹਦਾ ਚਾਚਾ ਜੀ ਵਾਲਾ ਕੰਮ ਹੋ ਜਾਂਦਾ ਵੀ ਜੇ ਚਾਚਾ ਜੀ ਨੂੰ ਮੈਂ ਦੇਖਿਆ ਜੇ ਸਾਗ ਦਿਖ ਜਵੇ, ਜਿੰਨੀ ਮਰਜ਼ੀ ਰੋਟੀ ਖਾਧੀ ਹੋਵੇ ਚਾਚਾ ਜੀ।
ਚਾਚੇ ਨਾਲ ਹੋਇਆ ਕੱਲ ਧੋਖਾ, ਉਧਰ ਜਾਣਾ ਵੀ ਜ਼ਰੂਰੀ ਤਾਂ ਤੇ ਸਾਗ ਦਾ ਉਹਨਾਂ ਲੱਤਾ, ਚਾਚੇ ਦਾ ਪੈਰ ਆਏ ਹੋ ਗਿਆ ਵੀ ਇੱਧਰ ਰੱਖਾਂ ਕਿ ਇੱਧਰ ਰੱਖਾਂ, ਵੀ ਹੁਣ ਮੈਂ ਕਿਆ ਕਰਾਂ, ਮੈਨੂੰ ਜਾਣਾ ਵੀ ਜ਼ਰੂਰੀ ਆ।
ਹਾਂਜੀ ਹਾਂਜੀ। ਬੱਚਾ ਵਿਚਾਲੇ ਜਿਹੇ ਹੀ ਫਸ ਗਏ।
ਹਾਂ, ਆਇਓ ਕਿਹਾ ਫਿਰ ਤਾਂ ਨਹੀਂ ਤਾਂ ਜੇ ਸਾਗ ਦਾ ਨਾਂ ਲੈਂਦੇ ਆ, ਪਤਾ ਕਿਆ ਕਹਿੰਦਾ, ਬਣਾਓ ਬਣਾਓ ਤੁਹਾਡੀ ਮਦਦ ਮੈਂ ਕਰੂੰਗਾ।
ਅੱਛਾ ਜੀ।
ਫਿਰ ਜਦ ਮਾਮੀ ਜੀ ਨੇ ਕਿਹਾ ਵੀ ਅੱਜ ਆਪਾਂ ਸਾਗ ਬਣਾ ਲੈਂਦੇ ਆ, ਦੇਖ ਲੈਂਦੇ ਆ, ਕਰ ਲੈਂਦੇ ਸਲਾਹ।
ਹਾਂਜੀ। ਇਹ ਤਾਂ ਹੈ ਜੀ।
ਰਾਤ ਨੂੰ ਆਉਣਾ ਪਊਗਾ ਮੈਨੂੰ। ਹਾਂ, ਕਹਿੰਦਾ ਨਹੀਂ ਤਾਂ ਮੈਂ ਰਾਤ ਨੂੰ ਆਉਂਗਾ।
ਡੈਡੀ ਲੱਗੇ ਵੀ ਜੀ। ਹਾਂਜੀ ਹਾਂ, ਮਿਲੋ ਜੀ ਇੱਧਰ ਡੈਡੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਦੋਨਾਂ ਭਾ- ਭਰਾਵਾਂ ਦੀ ਹੈ, ਇਕੱਲੇ ਵਿੱਕੀ ਦੀ ਗੱਲ ਨਹੀਂ ਆ, ਮੇਰੇ ਪਰ ਵੀ ਇਹੀ ਚੀਜ਼ ਲਾਗੂ ਹੁੰਦੀ ਆ।
ਅੱਛਾ ਅੱਛਾ ਜੀ।
ਹੁਣ ਮੈਂ ਚਿੰਬੜਿਆ ਹੋਇਆ ਇਹਦੇ ਪਰ ਐਨ ਪੂਰਾ ਜੋਰਾਂ ਸ਼ੋਰਾਂ ਦੇ ਨਾਲ, ਵੀ ਇਹਨੂੰ ਪਹਿਲਾਂ ਨਿਬੇੜੀਏ ਕੰਮ, ਵੀ ਬਾਕੀ ਕਾ- ਕਾਰਜ ਬਾਅਦ ਚ ਦੇਖਦੇ ਹਾਂ, ਹਨਾ।
ਜੋਰਾਂ ਸ਼ੋਰਾਂ ਨਾਲ। ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਤੇ ਮੈਂ ਛਕਿਆ ਜੀ ਪ੍ਰਸ਼ਾਦਾ ਰੱਜ ਕੇ, ਮੈਂ ਹੁਣ ਭੁੱਖਾ ਹੈ ਨਹੀਂ ਤੇ ਚਾਹ ਦਾ।
ਹੂੰ ਨਹੀਂ, ਵੈਸੇ ਤਿਆਰੀ ਯਾਰ ਪਤਾ ਲੱਗਿਆ, ਤਿਆਰੀ ਤੇਰੇ ਵਾਸਤੇ ਵੀ ਹੋਈ ਆ, ਸਾਗ ਦੀ ਵੀ ਆ, ਪਰੌਂਠਾ ਬਣ ਰਿਹਾ।
ਹਾਂਜੀ।
ਹਾਂ,
ਕਣਕ ਦੀ ਬਣਾਉਣੀ ਸੀ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੈਸਮੀਨ ਨੇ ਅਹ ਜੈਸਮੀਨ ਨੇ ਪਤਾ ਕਿਆ ਕਿਹਾ ਸਵੇਰੇ ਕਰਨ, ਦੋ ਦਿਨ ਹੋ ਗਏ ਪਰੌਂਠਿਆਂ ਨਾਲ ਪਾਉਂਦਾ ਦਾ ਵੀ ਮੈਂ ਆਲੂ ਵਾਲੇ, ਮੈਂ ਜਾਣ ਕੇ ਨਹੀਂ ਬਣਾ ਕੇ ਦਿੰਦੀ ਕਿਉਂਕਿ ਇਹ ਮੋ- ਗਲ ਖਰਾਬ ਹੁੰਦਾ, ਫਿਰ ਨਿਆਣੇ ਹਟਦੇ ਨਹੀਂ ਤਲੀਆਂ ਹੋਈਆਂ ਅਹ ਉੱਪਰ ਨੂੰ ਪਾਣੀ ਪੀਣ।
ਹੂੰ। ਹਾਂਜੀ ਹਾਂਜੀ ਹਾਂ ਹਾਂ,
ਤੇ ਜੈਸਮੀਨ ਕਹਿੰਦੀ ਥੋੜੀ ਜਿਹੀ ਮੂਲੀ ਬਚਾ ਲਈ ਮਾਮੀ, ਰਵਿੰਦਰ ਨੂੰ ਇੱਕ ਪਰੌਂਠਾ ਦੇਣਾ।
ਇਹ ਤਾਂ ਹੈ ਜੀ।
ਤੇ ਉਧਰ ਦੀਦੀ ਪਤਾ ਕਿਆ ਕਹਿੰਦੇ, ਦੀਦੀ ਕਹਿੰਦੇ ਸਾਗ ਦੇਖ ਲਓ, ਮੇਰੀ ਗੱਲ ਸੁਣੋ, ਹੁਣ ਤੜਕ ਲੈਣਾ ਆਪਾਂ ਨੇ, ਸ਼ਾਮ ਨੂੰ ਸ਼ਿਮਲਾ ਮਿਰਚ ਬਣਾਉਂਗੇ ਤੇ ਪਰਸੋਂ ਨੂੰ ਕੁਝ ਹੋਰ ਬਣਾ ਲੂੰਗੇ, ਫਿਰ ਇਹ ਚੌਥੇ ਕੁ ਨੂੰ ਸਾਗ ਤੜਕੂਗੇ।
ਹਾਂਜੀ ਹਾਂਜੀ।
ਮੈਂ ਇਹਦੀ ਕੋਈ ਗਾਰੰਟੀ ਨਹੀਂ ਹੈਗੀ।
ਅੱਛਾ।
ਇਹ ਬਚੂਗਾ ਕਿਆ ਹੁਣ?
ਆਦਰ ਆਪਣੀ ਆਂਟੀ ਨੂੰ ਵੀ ਮਿਲਾ।
ਮਿਲੋ ਜੀ ਇੱਧਰ ਆਂਟੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਅੱਜ ਪੈਂਟ ਨਹੀਂ ਪਾ ਕੇ ਆਏ।
ਅਸੀਂ ਰਵਿੰਦਰ ਤੇਰੇ ਵਾਸਤੇ ਮੂਲੀ ਵਾਲੇ ਪਰੌਂਠੇ ਪਕਾਉਣ ਲੱਗੇ ਤੇ।
ਅੱਛਾ ਜੀ।
ਅਸੀਂ ਕਿਹਾ ਪ੍ਰਾਹੁਣਾ ਸਾਹਿਬ ਆਉਂਦੇ ਆ,
ਉਹ ਮੈਨੂੰ ਮੈਨੂੰ ਪਹਿਲਾਂ ਨਹੀਂ ਤਾਂ ਨਾ ਜੀ ਪਤਾ, ਫਿਰ ਮੈਂ ਨਹੀਂ ਨਾ
ਪੂੜੀ ਬਣਾ ਕੇ ਨਾਲ ਭੇਜ ਦਿਓ।
ਉਹ ਫੋਨ ਕਰ ਲੈਂਦਾ
ਮੈਂ ਨਾ ਰੋਟੀ ਖਾ ਕੇ ਆਂਦਾ ਜੀ।
ਪਤਾ ਨਾਲੇ ਇਹਨਾਂ ਨੂੰ ਹਮੇਸ਼ਾ ਖਿਲਾਉਂਦੇ ਆ, ਪਤਾ ਏ।
ਹੈ ਵੀ ਭਾਈ ਮੂਲੀ ਵਾਲੀ ਰੋਟੀ ਬਣੀ, ਰਾਤ ਦਾ ਸਾਗ ਵੀ ਬਣਿਆ ਪਿਆ, ਕੜੀ ਵੀ ਬਣੀ ਪਈ ਤੀ, ਚੌਲ ਵੀ ਬਣਾਏ ਵੇ ਤੇ।
ਹਾਂ ਹਾਂਜੀ। ਅੱਛਾ ਜੀ। ਨਹੀਂ, ਕੜੀ ਕੜੀ ਤਾਂ ਮੈਂ ਦੇਖ ਲਈ ਤੀ, ਕੜੀ ਵਾਲੀ ਵੀਡੀਓ ਤਾਂ ਜੀ।
ਅੱਛਾ, ਜਾਣੀ ਖਾਣ ਨਹੀਂ ਆਇਆ, ਜੀ ਤਾਂ ਕਰਦਾ ਹੋਣਾ ਖਾਣ ਨੂੰ ਹੈ।
ਤੇ ਖਾਣ।
ਦੇਖ ਕੇ ਦਿਲ ਤਾਂ ਕਰਦਾ ਹੋਣਾ ਰਵਿੰਦਰ।
ਇਹ ਘੱਟ ਖਾਂਦੇ ਆ,
ਹਾਂਜੀ ਹਾਂ।
ਅੱਛਾ, ਫਿਰ ਆਏ ਨਾ ਮਾਲਾਂ ਨੇ ਤਾਂ ਖਾਣ ਲਾ ਦਿੰਦੇ ਆ,
ਰਵਿੰਦਰ ਘੱਟ ਹੀ ਖਾਂਦਾ।
ਹਾਂਜੀ।
ਇਹਨਾਂ ਨੂੰ ਅਸੀਂ ਚੌਲ ਖਾਣ ਲਾਤਾ, ਇੱਕ ਕੰਮ ਕਰਤਾ।
ਮਾਲਾਂ ਨੇ ਖਾਣ ਲਾ ਦਿੰਦੇ ਆ। ਅੱਛਾ, ਹਾਂ,
ਹੁਣ ਮੈਂ ਕਿਹਾ ਕੜੀ ਪਰ ਇਹਨਾਂ ਦੇ ਮਾੜੀ ਜਿਹੀ ਪਰਸਨੈਲਿਟੀ ਰੱਖਣ ਦੋ ਵੀ ਮੈਂ ਇਹ ਚੀਜ਼ ਖਾਂਦਾ ਨਹੀਂ, ਬਾਕੀ ਖਾਣ ਲਾਤਾ ਸਾਰਾ ਕੁਝ
ਹਾਂ।
ਲਾ ਲੱਗ ਜਾਣਾ ਫਿਰ ਇਹ ਵੀ।
ਲੱਗ ਗਏ ਇਹ ਖਾਣ।
ਹਾਂ,
ਹਾਂਜੀ।
ਫਿਰ ਮੈਂ ਆਏ ਕਹਿੰਦੀ ਤੁਹਾਨੂੰ, ਮੈਂ ਕਿਹਾ ਅੱਜ ਸਰਦਾਰ ਜੀ ਪੈਂਟ ਵੀ ਨਹੀਂ ਪਾ ਕੇ ਆਏ।
ਹੋਰ ਇਹ ਅੱਜ ਤਾਂ ਪਦੀਨੀਆ ਸੂਟ ਪਾ ਕੇ ਆਇਆ ਪ੍ਰਾਹੁਣਾ।
ਲੈ ਦੱਸ।
ਮੂੰਹ ਗਿਆ।
ਆਂਟੀ ਨੇ ਬੋਲੀ ਸੁਣਾਈ ਤੀ ਨਾ, ਤਾਂ ਕਰਕੇ ਕਹਿੰਦੀ।
ਹਾਂ, ਅੱਛਾ, ਕੋਈ ਪੈਂਟ ਵਾਲੀ।
ਆਂਟੀ ਅੱਜ ਵੀ ਪਜਾਮੇ ਪਰ ਪਾ ਦੋ, ਆ ਪੈਂਟ ਦੀ ਜਗ੍ਹਾ ਪਜਾਮਾ ਲਾ ਦੋ। ਹੋਰ ਕੀ ਕਰਨਾ?
ਪੈਂਟ ਦੀ ਜਗ੍ਹਾ ਪਜਾਮਾ ਲਾ ਦੋ।
ਕਿਵੇਂ ਗਾਈ ਸੀ ਮੰਮੀ?
ਹੁਣ ਆਂਟੀ ਸੋਚਦੀ ਆ ਵੀ ਮੈਂ ਕਿਵੇਂ ਲਾਵਾਂ ਪੈਂਟ ਦੀ ਜਗ੍ਹਾ।
ਆਂਟੀ ਕਿਵੇਂ ਦੇਖਿਆ?
ਇਹ ਮੇਰੀ ਗੱਲ ਸੁਣ, ਜਵਾਈਆਂ ਭਾਈਆਂ ਦੇ ਕੋਲ ਖੜਦੀ ਨਹੀਂ ਲੱਗਦੀ ਬੋਲੀ, ਦੂਰ ਦੂਰ ਤੇ ਲੱਗ ਜਾਂਦੀ ਹੁੰਦੀ ਆ।
ਉਹ ਮੈਂ ਤਾਂ
ਪਿੱਠ ਪਿੱਛੇ ਗੱਲ
ਜਵਾਈ ਭਾਈ ਨੇ ਬੋਲ।
ਮੈਂ ਤਾਂ
ਕੱਢੋਗੇ।
ਪਿੱਠ ਪਿੱਛੇ ਤਾਂ ਆਪਾਂ ਕਹਿ ਸਕਦੇ ਆ, ਕੋਲ ਹੀ ਨਾ ਕਹਿ ਸਕਦੇ।
ਮੈਂ ਤਾਂ ਉਦਣ ਵੀ, ਹਾਂਜੀ, ਮੈਂ ਤਾਂ ਉਦਣ ਵੀ ਕਹਿੰਦਾ ਤਾ ਜੀ, ਜਿੱਦਣ ਅਸੀਂ ਉਹ ਘਿਓ ਦੇ ਕੇ ਗਏ ਜੀ, ਅਸੀਂ ਜਾਂਦੇ ਜਾਂਦੇ ਆਹੀ ਗੱਲ ਕਰਦੇ ਤੇ,
ਹਾਂ। ਹੂੰ।
ਹਾਂ
ਮੈਂ ਕਿਹਾ ਵੀ ਆਂਟੀ ਪਤਾ ਨਹੀਂ ਦੇਖ ਲਓ ਕਿੱਥੇ ਦੇ ਬੋਲੀ ਕੱਢ ਲੈਂਦੀ, ਜਦੇ ਲੱਗ ਜਾਂਦੇ ਟਿਊਨ ਜੀ। ਮੈਂ ਕਿਹਾ ਆਂਟੀ ਜਦੇ ਟਿਊਨ ਜੀ ਫੜ ਲੈਂਦੇ। ਉਹ ਨਹੀਂ, ਇਹ ਕਿਸੇ ਕਿਸੇ ਨੂੰ ਇਹ ਹੁੰਦੀ ਆ ਜੀ ਇਹ ਬੋਲੀ।
ਹਾਂ, ਇਹ ਹਰ ਇੱਕ ਕੋਈ ਨਹੀਂ ਗਾ ਸਕਦਾ।
ਹੁਣ ਤੁਸੀਂ ਇਹ ਦੇਖੋ, ਮੈਂ ਇਹਨਾਂ 'ਚ ਮੈਂ ਇਹਨਾਂ 'ਚ ਬੈਠੀ, ਮੈਨੂੰ ਤਾਂ ਹੀ ਆਈਆਂ ਥੋੜੀਆਂ ਬਹੁਤੀਆਂ।
ਹਾਂਜੀ ਹਾਂ। ਹਾਂ, ਨਹੀਂ ਬਿਲਕੁਲ।
ਆਹ ਗੱਲ ਆ, ਬੈਠੇ ਆ ਆਪਾਂ ਤਾਂ ਆਏ।
ਜਿੱਦਣ ਜੈਸਮੀਨ ਨੇ ਉੱਥੇ ਗਾਏ ਜੀ ਵਿਆਹ ਨੂੰ ਗੀਤ, ਉਦਣ ਉੱਥੇ ਦਾ ਸ- ਮੈਂ ਕਹਿੰਦਾ ਵੀ ਜੈਸਮੀਨ ਤੇ ਅਹ, ਦੁੱਗਣੀ ਉਮਰ ਦੀਆਂ ਨੂੰ ਵੀ ਨਹੀਂ ਆਉਂਦੇ ਤੇ ਜੀ ਗੀਤ ਉਹ
ਹੂੰ।
ਹਾਂ
ਹਾਂ,
ਜਿਹੜੇ ਇਹਨੇ ਗਾਏ। ਇਹ ਯਾਰ ਮਾਸੀ ਦੋਹੇ ਮੂੰਹ ਜਾਂ ਮੂੰਹ ਜੇ ਜੋੜ ਕੇ ਬੈਠ ਗਈਆਂ, ਬਸ ਦੋਹੇ ਨੇ ਗਾਹ ਜਿਹਾ ਪਾਈ ਰੱਖਿਆ।
ਠੀਕ ਨੇ ਮਾਸੀ, ਆਪਣਾ ਚਾਅ ਪੂਰਾ ਕਰੋ, ਟਾਈਮ ਭਰਿਆ ਹੁੰਦਾ ਹੈ।
ਇਹ ਜਿਵੇਂ ਆਪਾਂ ਕਹਿ ਦਈਏ ਪੰਜਾਬੀ ਕਲਚਰ ਕਿਸੇ ਕੋਲੇ ਹੁੰਦਾ ਹੈ।
ਬਾਈ ਦੇਖ ਦੇਖ ਮੇਰੀ ਗੱਲ ਸੁਣ,
ਹਾਂਜੀ ਹਾਂ।
ਹਰ ਇੱਕ ਕੋਈ ਬਾਤ ਦੀ ਗੱਲ।
ਬਿਲਕੁਲ ਜੀ।
ਵਿਆਹਾਂ ਸ਼ਾਦੀਆਂ ਨੂੰ ਹੁੰਦਾ ਪ੍ਰੋਗਰਾਮ ਇਹੋ ਜਿਹਾ ਨੇ
ਹਾਂ
ਹਾਂ,
ਹਾਂਜੀ ਹਾਂ ਹਾਂ।
ਕੋਈ ਉਹਨੂੰ ਊਂ ਤਾਂ ਉਹ ਨਾ ਅਗਲਾ ਕੋਈ ਕਿਸੇ ਦਾ ਬੈਠਦਾ, ਨਾ ਕੋਈ ਗੀਤ ਗਾਉਂਦਾ ਕਿਸੇ ਦਾ,
ਹਾਂ
ਹਾਂਜੀ ਹਾਂ, ਇਹ ਤਾਂ ਹੈ ਜੀ।
ਠੀਕ ਨਹੀਂ ਗੱਲ?
ਕਿ
ਜੇ ਹੁਣ ਮੈਂ ਰੋਜ਼ ਆ ਕੇ ਨੇਤਰਾਂ ਤੇ ਗਾਈ ਜਾਊਂਗੀ, ਰੋਜ਼ ਆ ਜਾਊਂਗੀ ਬਿਨਾਂ ਵਿਆਹ ਤੇ ਵੀ ਨੇਤਰ ਕਹਿੰਦਾ ਇਹ ਤਾਂ ਸੋਹਣਾ ਕਿੱਤਾ ਫੜ ਲਿਆ ਇਹਨੇ।
ਇਹ ਤਾਂ ਹੈ ਜੀ।
ਗੱਲ ਤਾਂ ਠੀਕ ਹੈ।
ਹਾਂ
ਹਾਂ,
ਕਿਸੇ ਟਾਈਮ ਬੰਦਾ ਬੋਰ ਹੋ ਜਾਂਦਾ, ਜਿਹੋ ਜਿਹਾ ਮਾਹੌਲ ਹੁੰਦਾ, ਮਾਹੌਲ ਦੇ ਹਿਸਾਬ ਨਾਲ ਗੱਲ ਚੰਗੀ ਲੱਗਦੀ।
ਹਾਂ।
ਚੰਗੀ ਲੱਗਦੀ, ਹਾਂ ਜੀ ਹਾਂ।
ਇਹ ਗੱਲ ਹੈ।
ਹਾਂ, ਹੁਣ ਬੇ ਬੇ ਟਾਈਮ।
ਤੇ ਮਿਲੋ ਜੀ ਇੱਧਰ ਮਾਮੀ ਜੀ ਨੂੰ ਵੀ।
ਰਵਿੰਦਰ ਖਾ ਲੈ ਇੱਕ ਪਰੌਂਠਾ।
ਹੋਰ ਮਾਮੀ ਜੀ ਠੀਕ ਆ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਐਨ ਵਧੀਆ, ਚੜ੍ਹਦੀ ਕਲਾ 'ਚ ਲੱਗੇ ਵੀ ਜੀ ਤੁਹਾਡੇ ਵਾਸਤੇ ਮੂਲੀ ਵਾਲੇ ਪਰੌਂਠੇ ਬਣਾਉਣ, ਮੱਕੀ ਦੀ ਰੋਟੀ ਵੀ।
ਤੁਹਾਨੂੰ ਇਹ ਕਹਿਣਾ ਹੈ ਸਰਦਾਰ ਜੀ, ਤੁਹਾਨੂੰ ਇਹ।
ਧੰਨ ਧੰਨਵਾਦ ਤੁਹਾਡਾ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਪ- ਹਾਂਜੀ।
ਅਰਵਿੰਦਰ, ਪਰ ਇੱਕ ਗੱਲ ਆ, ਕਹਿੰਦੇ ਹੁੰਦੇ ਰੱਜੀ ਹੋਈ ਮੈਂ ਇਸ ਬੀਗੇ ਦਾ ਜਾੜਾ ਕਰ ਦਿੰਦੀ ਹੈ।
ਹਾਂਜੀ।
ਹਾਂ, ਫਿਰ
ਇੱਕ ਪਾਸੇ ਨੂੰ ਪਾ ਲੈ ਇੱਕ ਪਰੌਂਠਾ।
ਜੇਬ ਚ ਨੂੰ।
ਦੇਖੀ ਤੁਸੀਂ ਕਹੇ ਜੀ ਆਏ ਵੀ ਨਹੀਂ ਕਹਿ ਸਕਦੇ ਮਾਸੀ ਤੁਸੀਂ ਪਿਆਰ ਨਾਲ ਬਣਾਏ, ਮੈਂ ਅੱਧਾ ਕਿ ਤਾਂ ਛਕ ਲੈਣਾ, ਕੋਈ ਨਾ
ਚਲੋ ਨਹੀਂ ਚਲੋ, ਮੈਂ ਉਹੀ ਲੱਗਿਆ ਕਹਿਣ ਵੀ ਅੱਧਾ ਕੁ ਛਕ ਲੈਂਦੇ ਆ ਜੀ, ਕੋਈ ਗੱਲ ਨਹੀਂ।
ਕਹਿ ਹਾਂ ਛੱਡ
ਕਹਿ ਦੋ।
ਹਾਂਜੀ ਹਾਂ ਹਾਂ
ਹਾਂ,
ਨਾ ਗੱਲ ਫਿਰ ਹੁਣ ਵੀ
ਤੇ
ਬਸ ਅੱਧਾ ਛੱਕ।
ਤੁਹਾਡਾ ਮਾਣ ਤਾਣ ਰੱਖਦੇ ਮੇਰੀ ਮਾਮਾ ਮਾਮਾ ਲੱਗਦੀਆਂ ਵੀ ਇਹ ਗੱਲ ਆ ਨਾ।
ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਸਹੀ।
ਨਾਲੇ ਇਹਨਾਂ ਨੂੰ ਪਤਾ ਹਰ ਵਾਰੀ ਖਿਲਾਉਂਦੇ ਤੁਹਾਨੂੰ।
ਹੁਣ ਹੁਣ ਗੁੱਸੇ ਹੋ ਜਾਣਾ ਤੇਰੀ ਮੰਮੀ ਨੇ ਵੀ ਮੇਰੇ ਕਹੇ ਤੇ ਤਾਂ ਮੁੱਕਰ ਗਿਆ, ਉਹਨਾਂ ਦੇ ਕਹੇ ਤੇ ਮੰਨ ਗਿਆ ਇਹ।
ਨਹੀਂ, ਇਹੀ ਜੀ ਕੋਈ ਗੱਲ ਨਹੀਂ ਹੈਗੀ,
ਹਾਂ
ਹਾਂਜੀ
ਉਹ ਵੀ ਆਪਣੇ ਆ, ਉਹ ਵੀ
ਅੱਛਾ
ਹਾਂਜੀ ਹਾਂ,
ਆਪਣੇ ਆ, ਇਹੀ ਜੀ ਕੋਈ ਗੱਲ ਨਹੀਂ ਹੈਗੀ, ਨਾ ਆਪਾਂ ਨੇ ਕਦੇ ਸੋਚੀ ਆ।
ਇੱਕ ਪਰੌਂਠੇ ਨੂੰ ਲਾ ਦੋ ਦੇਸੀ ਘੀ, ਇੱਕ ਪਰੌਂਠੇ ਨੂੰ ਦੇਸੀ ਘੀ ਲਾ ਦੋ ਚੱਜ ਹਾਲ ਨਾਲ।
ਕੋਈ ਨਹੀਂ ਜੀ, ਛਕ ਲੈਂਦੇ ਆ, ਛਕ ਲੈਂਦੇ। ਚੱਜ ਹਾਲ ਨਾਲ ਹੱਦ ਹੋ ਗਈ ਦੱਸ, ਚੱਜ ਹਾਲ ਦਾ ਕਿਆ ਮਤਲਬ?
ਅਰੇ ਜੇ ਆਈ ਕਹਿੰਦੀ ਆ ਐ ਚੱਜ ਨਾਲ ਲਾ ਦੋ, ਰਵਿੰਦਰ ਨੂੰ ਬੋਲਣ ਜੋਗਾ ਨਹੀਂ ਛੱਡਣਾ, ਗਲ ਦੁਖਣ ਲੱਗ ਜਾ।
ਵੀ ਵੀ ਇੱਕ ਤਾਂ ਖਾਣਾ ਇਹਨਾਂ ਨੇ, ਵੀ ਐਨ ਤਸੱਲੀ ਕਰਾ ਦੋ।
ਐਨ ਚੰਗੀ ਤਰ੍ਹਾਂ ਪ੍ਰਾਹੁਣੇ ਨੂੰ ਮੋਟਾ ਕਰ ਦੋ ਐਨ ਚੰਗੀ ਤਰ੍ਹਾਂ।
ਆ ਰਹੇ ਆ
ਹਾਂ।
ਹਾਂ,
ਇਹਨੂੰ ਤਾਂ ਦੇਖ ਲਓ ਤੁਸੀਂ, ਇੱਧਰ ਆਏ
ਹਾਂ, ਪਹਿਲਾਂ ਇਹਨੂੰ ਇਹ ਤਾਂ ਮਿਲਿਆ ਆ ਕੇ ਲੱਡੂ ਨੂੰ ਮੈਂ। ਉਹ ਦੱਦੂ ਦੱਦੂ
ਸੁੱਤੀ ਪਈ ਹੈ, ਕੁੰਭਕਰਨ ਦੀ ਧੀ ਆ ਉਹ
ਹਜੇ ਤਾਂ ਹਜੇ ਤਾਂ ਐਨ ਰਾਜੇ ਵਾਲੀ ਰਾਜੇ ਵਾਲੀ ਇਸ ਵਕਤ ਰਾਜੇ ਵਾਲੀ ਫੀਲਿੰਗ ਆ ਇਹਦੀ ਵੀ ਨਜ਼ਾਰੇ ਨਾਲ ਜਦ ਮਰਜੀ ਸੌਂਵੋ, ਜਦ ਮਰਜੀ ਉੱਠੋ।
ਰਵਿੰਦਰ ਕੁੰਭਕਰਨ।
ਸ਼ਾਹੀ ਉਮਰ ਆ ਹਜੇ, ਸ਼ਾਹੀ।
ਸਹੀ ਗੱਲ ਹਾਂ, ਇਹ ਉਮਰ 'ਚ ਕੋਈ ਟੈਨਸ਼ਨ ਨਹੀਂ, ਜਦ ਤੇ ਬੱਚਾ ਸਕੂਲ ਜਾਣ ਲੱਗ ਗਿਆ ਉਹਨੂੰ ਟੈਨਸ਼ਨ ਹੀ ਟੈਨਸ਼ਨ ਹੈ।
ਹਾਂਜੀ ਹਾਂ, ਸ਼ਾਹੀ ਉਮਰ।
ਬਾਈ ਜ਼ਿੰਦਗੀ ਐਸ਼ ਦੀ ਇਹ ਆ,
ਫਿਰ ਹਾਂਜੀ ਬਹਿ ਗਏ ਹੁਣ ਤਾਂ।
ਹਾਂ
ਇਹ ਜ਼ਿੰਦਗੀ ਐਸ਼ ਦੀ।
ਹਾਂਜੀ ਹਾਂ,
ਕਹਿੰਦੇ ਹੁੰਦੇ ਆ, ਨਾ ਕੋਈ ਉਹਦਾ ਪਤਾ ਹੈ, ਨਾ ਕੋਈ ਖਾਣ ਦਾ ਪਤਾ, ਨਾ ਕੋਈ ਪਹਿਨਣ ਦਾ ਪਤਾ, ਨਾ
ਕੋਈ ਹਾਂਜੀ
ਹੂੰ
ਕੋਈ ਜੇ ਕੋਈ ਪਿਲਾ ਦੂਗਾ ਚੀਜ਼ ਤਾਂ ਬੱਚੇ ਨੇ ਪੀ ਲੈਣੀ।
ਹਾਂਜੀ ਹਾਂ, ਕੋਈ
ਠੀਕ ਨੀ ਗੱਲ?
ਰੋਜ਼ ਆਣਾ ਮੈਨੇ ਆਪਾਂ ਨੂੰ ਦੇਣੀ ਪੈਣੀ ਹੈ ਚੀਜ਼।
ਇਹ ਰੱਬ ਦਾ ਰੂਪ ਆ ਹਲੇ, ਰੱਬ ਦਾ ਰੂਪ ਆ ਹਲੇ ਇਹ।
ਰੱਬ ਦਾ ਰੂਪ ਆ ਜੀ।
ਪਰ ਜੋ ਇਹ ਮੰਗਦੀ ਆ ਉਹ ਉਹ ਮਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ।
ਹਾਂ
ਦੇਖ ਲਓ ਆਏ ਆ
ਹਾਂ, ਇਹ ਤਾਂ ਗੱਲ ਹੈ।
ਉਹ ਤਾਂ
ਮੜੇ ਜਿਹੇ ਹਿੱਲਣ ਲੱਗਦੀ ਆ, ਮੈਂ ਕਹਿੰਦਾ ਦੁੱਧ ਮੰਗਣਾ।
ਹਾਂ, ਦੁੱਧ ਮੰਗਣਾ।
ਹੂੰ
ਹਾਂ
ਆਹ ਗੱਲ ਆ।
ਉਹ ਤਾਂ ਫਿਰ ਉਹ ਤਾਂ ਫਿਰ ਹੈਗਾ ਹੀ ਆ।
ਹਾਂ,
ਹੁਣ ਮਾਂ ਤੇ ਇਲਾਵਾ ਜੇ ਮਾਂ ਹੀ ਨਾ ਬੱਚੇ ਦਾ ਸਮਝੀ।
ਪਰ ਬਾਪ ਵੀ ਸਮਝਦਾ,
ਨਹੀਂ, ਉਹ ਤਾਂ ਭਲਾ ਹੈਗਾ ਹੀ ਆ।
ਬਾਪ ਸਮਝਦਾ, ਬਾਪ ਇਗਨੋਰ ਕਰ ਦੇਵੇ ਬੇਸ਼ੱਕ, ਬਾਪ ਦੇ ਦਿਲ ਨੂੰ ਪਤਾ ਲੱਗ ਜਾਂਦਾ ਵੀ ਇਹਨੇ ਗਿੱਲਾ ਕਰਿਆ,
ਹਾਂ
ਹੂੰ
ਇਹਨੂੰ ਭੁੱਖ ਲੱਗੀ ਆ, ਕੁਛ ਵੀ ਆ।
ਹਾਂ
ਹੁਣ ਪਾਪਾ ਨੇ ਕਹਿੰਦੇ ਨਹੀਂ ਹੈਗੇ ਮੰਮੀ ਮੰਮੀ ਜਦ ਢਿੱਲੀ ਹੁੰਦੀ ਤੀ ਵੀ ਮੈਂ ਹੈਲਪ ਕਰਾਉਂਦਾ ਤਾਂ ਨਾਲ ਹੋਰ ਕਿਆ ਚੱਲਦੇ, ਕਹਿੰਦੇ ਵੀ ਜਦ ਤੂੰ ਹੋਈ ਤੀ ਪੋਤੜੇ ਨਹੀਂ ਹੁੰਦੇ ਜਿਹੜੇ ਜੀ, ਪਾਪਾ ਦੀ ਜ਼ਿੰਮੇਵਾਰੀ ਹੁੰਦੀ ਸੀ ਸਾਰੇ ਪੋਤੜਿਆਂ ਨੂੰ ਰਾਤ ਨੂੰ ਪ੍ਰੈਸ ਕਰਕੇ ਪਾਣੇ।
ਹੂੰ ਅੱਛਾ,
ਦੇਖ ਲਓ
ਸੁੱਕੇ ਐਂ ਅੱਗੇ ਹੁਣ ਰਵਿੰਦਰ ਨੇ ਕਹਿਣਾ ਪ੍ਰੈਸ ਪ੍ਰੈਸ ਐਂ ਕਰਦੇ ਤੇ ਪੁੱਤ ਧੁੱਪ ਆਈ ਤੇ ਨਿਕਲਦੀ ਠੰਡ ਤੇ,
ਉਹ ਸੁੱਕ ਜਾਂਦੇ ਤੇ ਜੀ। ਅੱਛਾ, ਸਿਆਲ ਦਾ ਜੀ।
ਫਰਵਰੀ ਫਰਵਰੀ
ਹਾਂ ਹਾਂ, ਅੱਛਾ, ਮਤਲਬ ਉਹਨਾਂ ਨੂੰ ਸੁਕਾ ਕੇ ਹੀ ਸੌਣਾ।
ਜਦ ਤਾਂ ਠੰਡ ਬਹੁਤ ਸੀ ਵੈਸੇ। ਹਾਂ, ਧੁੰਦ ਪੈਂਦੀ ਸੀ ਵੀ ਗਿੱਲੇ ਬੱਚਾ ਕਰੀ ਜਾਂਦਾ ਹੈ।
ਹਾਂ ਹਾਂਜੀ ਹਾਂਜੀ
ਫਿਰ ਉਹਨੂੰ ਸਵੇ ਇਹਨਾਂ ਨੇ ਸਾਰਿਆਂ ਨੂੰ ਪ੍ਰੈਸ ਕਰਕੇ ਕੱਪੜੇ ਨੂੰ ਚੰਗੀ ਤਰ੍ਹਾਂ ਐਨ ਆਪਣੇ ਜਿਹੜੇ ਜੈਸਮੀਨ ਦੇ ਗਿੱਲੇ ਹੋਏ ਵੇ ਆ, ਫੇਰ ਪੈਣਾ।
ਹਾਂਜੀ ਹਾਂਜੀ ਹਾਂ।
ਕਹਿੰਦੇ ਇਕੱਠੇ ਕਰ ਦੇਣੇ, ਬਲਜਿੰਦਰ ਬੁਆ ਨੇ ਕਹਿਣਾ ਆਜੋ ਵੀਰ ਜੀ ਸਾਂਭੋ ਆਪਣੀ ਡਿਊਟੀ।
ਹੂੰ। ਨਾ ਨਾ ਠੀਕ ਹੈ, ਚਲੋ
ਹੁੰਦਾ ਏ।
ਹੂੰ
ਹੁੰਦਾ ਹੀ ਹੈ ਭਾਈ ਇਹ ਤਾਂ।
ਹਾਂ
ਹਾਂ
ਬਾਪ ਬੇਸ਼ੱਕ ਕਹੇ ਨਾ, ਉਹ ਤੇ ਜ਼ਾਹਰ ਨਹੀਂ ਕਰ ਹੁੰਦਾ, ਮੈਂ ਦੇਖ ਲਿਆ ਜ਼ਾਹਰ ਨਹੀਂ ਕਰ ਹੁੰਦਾ ਹੁੰਦਾ ਬਾਪ ਤੇ।
ਹਾਂ ਹਾਂ, ਉਹਦੇ ਦਿਲ 'ਚ ਬਹੁਤ ਕੁਝ ਹੁੰਦਾ, ਪਤਾ ਹੁੰਦਾ ਉਹਨੂੰ ਸਾਰਾ, ਉਹ ਕਹਿ ਨਹੀਂ ਹੁੰਦਾ, ਕਹਿਣਾ ਨਹੀਂ ਹੁੰਦਾ ਖੁੱਲ ਕੇ।
ਬਿਲਕੁਲ ਬਿਲਕੁਲ ਜੀ। ਸਾਡੇ ਤਾਂ ਜੀ ਹੁਣ ਤਿਆਰੀਆਂ ਚੱਲ ਪਈਆਂ ਹਰਗੁਣ ਦੇ ਸਵਾਗਤ ਦੀਆਂ।
ਠੀਕ ਹੈ ਜੀ।
ਮਾਮੀ ਨੂੰ ਸੁਨੇਹਾ ਦੋ ਜਿਹੜੇ ਪਿਛਲੀ ਵਾਰੀ ਮਿਹਣਾ ਮਾਰਿਆ ਤਾਂ ਆਪਾਂ ਨੂੰ।
ਮਾਮੀ ਰੁੱਸ ਗਈ ਤੀ ਕਹਿੰਦੇ ਤੁਹਾਡੇ ਨਾਲ।
ਕਾਹਦਾ ਜੀ?
ਤੁਹਾਨੂੰ ਮੈਂ ਦੱਸਿਆ ਨਹੀਂ ਤਾਂ ਵੀ ਮਾਮੀ ਨੇ ਦੋ ਦਿਨ ਜਦ ਆਪਣਾ
ਹਾਂ
ਕੋਈ ਨੀ ਰੁੱਸੀ, ਜਾਣ ਕੇ ਪੱਟਦੀ,
ਬੇਬੀ ਸ਼ਾਵਰ ਹੋਇਆ ਵੀ ਮਾਮੀ ਨੇ ਮਿਹਣਾ ਮਾਰਿਆ ਤਾਂ ਮੈਂ ਮੰਨੂ ਨਹੀਂ ਬੁਲਾਇਆ।
ਹਾਂ,
ਓਹੋ, ਅੱਛਾ ਮਾਮੀ ਜੀ ਹੁਣ
ਹੁਣ ਕਹਿ ਕੇ ਜਾਓ ਵੀ ਹੁਣ ਆਇਆ, ਹੁਣ ਜਵਾਈ
ਕੇ ਪੱਟਦੀ
ਵੀ ਮਾਮੀ ਹੁਣ ਘਰ ਹੀ ਨਾ ਜਾਵੇ, ਵਾਪਸ ਆਵੇ ਹੀ ਨਾ।
ਨਹੀਂ
ਚਲੋ ਮਾਮੀ ਨੂੰ ਮੜਾ ਜਾ।
ਰਵਿੰਦਰ,
ਨਹੀਂ ਮਾਮੀ ਜੀ, ਚਲੋ ਸਾਡਾ ਫਰਜ਼ ਬਣਦਾ ਭਾਈ ਤੁਹਾਨੂੰ ਸੱਦਾ ਦੇਣ ਦਾ।
ਹਾਂ,
ਹਾਂ
ਹਾਂ, ਆਇਓ, ਪਹੁੰਚਿਓ ਜ਼ਰੂਰ। ਠੀਕ ਆ ਜੀ।
ਪਹੁੰਚੂਗੇ, ਤੁਸੀਂ ਵੀ ਭਾਈ ਪਹੁੰਚਿਓ ਵਿਆਹ 'ਚ ਜ਼ਰੂਰ।
ਹਾਂਜੀ ਹਾਂ, ਨਹੀਂ ਨਹੀਂ, ਵਿ- ਵਿਆਹ ਦਾ ਤਾਂ ਚਲੋ ਸਾਡੇ ਕੋਲ ਕਾਰਡ ਪਹੁੰਚ ਗਿਆ।
ਰਵਿੰਦਰ, ਵੈਸੇ ਤੂੰ ਸਵਾਰ ਕੇ ਮੰਮੀ ਨੂੰ ਇਨਵਾਈਟ ਕਰ, ਪਰ ਇਹ ਜਾਣ ਨਹੀਂ ਦੇਣੀ।
ਬਸ ਠੀਕ ਆ ਜੀ।
ਅ- ਵਿਆਹ 'ਚ ਤਾਂ ਅਸੀਂ ਬਿਨਾਂ ਕਹੇ ਤੇ ਵੀ ਆ ਜਾਣਾ, ਵਿਆਹ ਦੀ ਟੈਨਸ਼ਨ ਨਹੀਂ ਹੈਗੀ
ਹਾਂ,
ਹਾਂ,
ਮਾਮੀ ਸਾਨੂੰ।
ਨਾਲੇ
ਨਹੀਂ ਮਾਮੀ ਆਪਾਂ ਨੇ ਬਾਲਾ ਤੋਂ ਨਿਕਲ ਨਹੀਂ ਦੇਣੀ।
ਮੈਂ ਕਹਿੰਦੀ ਦੇ ਪ੍ਰੋਗਰਾਮ ਪ੍ਰੋਗਰਾਮ।
ਮੈਂ ਕਹਿੰਦੀ ਉਹ ਟਿੰਡਣੇ ਮਿੰਡਣੇ ਜੇ ਨਾਲੇ ਲੱਦ ਲਿਓ।
ਹਾਂਜੀ।
ਹਰੀ ਵਾਲੀ ਆਂਟੀ ਨੂੰ ਵੀ ਕਹੋ ਆਉਣ ਨੂੰ ਪੰਜ ਤਰੀਕ ਨੂੰ।
ਨਹੀਂ, ਮੈਨੂੰ ਲੱਗਦਾ ਮਾਮੀ ਜੀ ਕੋਲ ਇੱਕ ਆਹੀ ਆ, ਕਹਿ ਲੋ ਵੀ ਕਹਿਣ ਦਾ ਅਹ, ਹੁਣ ਚਾਹੇ ਇਹਨੂੰ ਮਾਮੀ ਜੀ ਦਾ ਉਰੇ ਤੇ ਖਹਿੜਾ ਛਡਾਉਣ ਦਾ ਕਹਿ ਲੋ
ਹਾਂ
ਹਾਂ,
ਵੀ ਭਾਈ ਉੱਥੇ ਜਿਹੜੇ ਉਹ ਆ
ਮੇਰਾ ਕੰਮ ਦਾ ਔਖਾ ਹੈ।
ਛੇਲੂ।
ਕੰਮ ਦਾ ਔਖਾ ਛੇਲੂ ਆ, ਮੈਂ ਕਹਿੰਦਾ ਛੇਲੂਏ ਚੱਕ ਲਿਆਉਂਦੇ ਆ ਜੀ। ਹੈਂ ਜੀ, ਹੋਰ ਕਿਆ ਜੀ, ਮੈਂ ਰੱਖ ਲੂੰਗਾ ਮਾਮੀ ਜੀ ਉੱਥੇ।
ਹੋਰ ਕਿਆ, ਇੱਕ ਦਿਨ ਜਾਓ ਗੱਡੀ ਲਿਆਓ।
ਲੈ
ਰੱਖ ਲਓ, ਰੱਖ ਲਓ।
ਹੋਰ ਕਿਆ ਜੀ, ਨਾਲੇ ਮੱਕੀ ਦਾ ਅਚਾਰ ਖਲਾ ਖਲਾ ਕੇ ਦੇਖਿਓ, ਮੈਂ ਮਹੀਨੇ ਮਾ ਦੁੱਗਣੇ ਕਰ ਦੇਣੇ ਜੀ ਉਹ।
ਅਸੀਂ ਤਾਂ ਇਕੱਲੇ ਗੱਲ ਕਰਦੇ ਤੇ।
ਆ ਤਾਂ ਕੱਲੇ ਗੱਲ ਕਰਦੇ ਤੇ ਨੇਤਰ ਕੱਲੇ ਗੱਲ ਕਰਦੇ ਤਾਂ
ਹਾਂਜੀ
ਹਾਂ,
ਕਹਿੰਦਾ ਫੂਲ ਪਹੁੰਚਾ ਦਾਂਗੇ।
ਹਾਂਜੀ ਹਾਂ, ਹੋਰ ਕਿਆ।
ਜਿੱਥੇ ਭੈਂਸਾਂ ਦੀ ਕੇਅਰ ਉੱਥੇ ਉਹਨਾਂ ਦੀ ਹੋ ਜਾਣੀ।
ਉਹ ਜਿਹੜੀ ਜਾਲੀ ਜੀ ਤੂੜੀ ਨੂੰ ਲਾਈ ਵੀ ਤੀ ਜੀ, ਉਹਦੇ 'ਚ ਛੱਡ ਦੇਣੇ।
ਹਾਂ
ਹਾਂ, ਖਾਈ
ਬਸ ਠੀਕ ਆ।
ਹੋਰ ਕਿਆ।
ਚਲੋ।
ਕਹਿੰਦੇ ਮਾਮੀ ਜੀ
ਹਾਂ, ਹਰੀ ਵਾਲੀ ਆਂਟੀ ਨੂੰ ਵੀ ਕਹੋ ਆਉਣ ਨੂੰ।
ਆਂਟੀ ਤੁਸੀਂ ਵੀ ਪਹੁੰਚਣਾ ਜੀ ਜ਼ਰੂਰ ਫੂਲ ਨੂੰ ਜੀ।
ਕਿੱਥੇ ਨੂੰ ਫੂਲ? ਕਿਤੇ ਵਿਆਹ ਹੈ? ਵਿਆਹ ਤਾਂ ਇੱਥੇ ਆ।
ਕੋਈ ਗੱਲ ਨਹੀਂ ਜੀ, ਵਿਆਹ ਵਾਲਾ ਹੀ ਪ੍ਰੋਗਰਾਮ ਕਰ ਦੇਣਾ ਆਪਾਂ ਨੇ।
ਹਾਂ,
ਅੱਛਾ, ਕਿਆ ਬਣਾਉਣਾ ਹੈ ਜਦ?
ਸੁਖਵੀਰ
ਇਹ ਤਾਂ ਜੀ ਹੁਣ ਮੌਕੇ ਪਰੇ ਪਤਾ ਲੱਗੂਗਾ।
ਹਾਂ, ਅੱਛਾ, ਇੰਨਾ ਕੁਝ ਬਣਾਉਣਾ ਹੈ ਨਾ।
ਹੋਰ ਹੋਰ ਜੀ, ਇਹ ਤਾਂ
ਵਿਆਹ ਨੂੰ ਕੋਈ ਪ੍ਰੋਗਰਾਮ ਆ, ਕੋਈ ਕਿਹੋ ਜਿਹਾ ਪ੍ਰੋਗਰਾਮ ਆ, ਕਿਆ ਪ੍ਰੋ ਪ੍ਰੋਗਰਾਮ?
ਨਹੀਂ, ਆਪਾਂ ਹਰ ਗੁਣ ਦਾ ਸਵਾਗਤ ਕਰਨਾ ਜੀ।
ਅੱਛਾ ਅੱਛਾ, ਵੀ ਨਾ ਜਾਣੀ ਪੰਜ ਤਰੀਕ ਨੂੰ ਜਾਣਾ ਹਰਗਨ ਹੈ।
ਹਾਂਜੀ ਹਾਂ, ਹਰ ਗੁਣ। ਹਾਂਜੀ ਹਾਂ, ਬਿ- ਬਿਲਕੁਲ ਜੀ।
ਅੱਛਾ, ਭੂਤਗੜ੍ਹ ਨੂੰ, ਇੱਥੇ ਨੂੰ
ਬੂਥ ਗੜ੍ਹ ਨੂੰ ਨਹੀਂ ਜੀ, ਫੂਲ ਨੂੰ।
ਫੂਲ ਨੂੰ।
ਬੂ
ਹਰਗੁਣ ਦੀ ਮਾਂ ਦਾ ਨਾਂ ਨਹੀਂ ਲੈਂਦੇ, ਦੇਖ ਲੈ ਹਰਗੁਣ ਹਰਗੁਣ ਕਰੀ ਜਾਂਦੇ।
ਹਾਂ ਨੀ, ਹਰਗਨ ਨੇ ਜਾਣਾ ਆਪਣੇ ਪਿੰਡ ਨੂੰ।
ਫੇ ਨਹੀਂ, ਮੇਰੀ ਗੱਲ ਸੁਣ ਹੁਣ।
ਹਰਗੁਣ ਦੀ ਮਾਂ ਨੇ ਇੰਨਾ ਬੜਾ ਯੁੱਧ ਜਿੱਤਿਆ, ਹਰਗੁਣ ਦੀ ਮਾਂ ਨੇ ਯੁੱਧ ਜਿੱਤ ਕੇ ਪਹੁੰਚਣਾ, ਐਂ ਗੱਲ ਕਹਿਣਾ ਚਾਹੁੰਦੀ ਹਾਂ।
ਹਾਂ, ਲੈ, ਉਹ ਤਾਂ ਭਲਾ ਹੈਗਾ ਹੀ ਐ।
ਹਾਂ, ਇਹ ਵੀ ਗੱਲ ਬਣ ਇਹ ਵੀ ਗੱਲ ਬਣਦੀ।
ਫਿਰ ਤੁਸੀਂ ਮੇਰਾ ਨਾਮ ਵੀ ਲਓ, ਮੈਨੂੰ ਵੀ ਮਾੜਾ ਜਿਹਾ ਫੀਲ ਕਰਾਓ। ਚੱਲ ਮੈਂ ਆਪੇ ਕਰ ਲੈਂਦੀ ਤੇ ਮੈਂ ਵਿੱਚ।
ਉਹ ਤੇਰੇ ਕਰਕੇ ਹੀ ਤਾਂ ਹਰ ਗੁਣ ਦਾ ਸਵਾਗਤ ਹੋਣਾ ਹੈ,
ਹਾਂ,
ਇਹ ਗੱਲ ਤਾਂ ਹੈ, ਬਾਬਾ ਜੀ ਨੇ ਮੇਰੇ ਜਰੀਏ ਹੀ ਭੇਜੀ ਹੈ।
ਦੱਸ ਫੇਰ। ਫੇਰ ਉਹੀ ਗੱਲ ਆ, ਤੇਰੇ ਕਰਕੇ ਹੀ ਤਾਂ ਹੋਣਾ ਉਹਦਾ ਸਵਾਗਤ ਹੈ।
ਇਹ ਕਹਿੰਦੀ ਜੋ ਮਰਜ਼ੀ ਕਹੀ ਜਾਓ, ਮੈਂ ਤਾਂ ਸੌ ਲਵਾਂ। ਦੇਖੋ ਤਾਂ ਸਹੀ ਭਾਈ ਨੂੰ, ਕਹਿੰਦੇ ਜੋ ਮਰਜ਼ੀ ਕਹੀ ਜਾਓ, ਮੈਂ ਤਾਂ ਸੌ ਲਵਾਂ।
ਹੋਰ ਹੋਰ। ਲੱਡੂ ਜ਼ਿਆਦਾ ਚੁੱਤਾ ਪਿਆ, ਉੱਠ ਜਾ ਓ ਲੱਡੂ।
ਉਹ ਅਗੁਣ ਦੇਖੀ ਪਾਪਾ ਪਾਉਂਦੇ ਆ ਤੈਨੂੰ ਇਹ ਤੂੰ ਹੈ।
ਹੁਣ ਨਹੀਂ ਉੱਠਣਾ।
ਤਾਂ ਫਿਰ ਪੰਜ ਨੂੰ ਜਾਂਦੇ ਆ ਰੋਪੜ ਨੂੰ, ਮਾੜਾ ਮੋਟਾ
ਹਾਂਜੀ
ਸ਼ੋਪਿੰਗ ਕਰਕੇ ਆਵਾਂਗਾ ਮੈਂ ਵੀ।
ਸ਼ੋਪਿੰਗ ਕਰਕੇ ਆਉਨੇ ਆ।
ਹਾਂਜੀ ਹਾਂ, ਸ਼ਾਪਿੰਗ ਕਰੋ ਜੀ ਜ਼ਰੂਰ, ਬਿਲਕੁਲ ਬਿਲਕੁਲ।
ਹਨੀ ਤਾਂ ਹੀ ਜਾਊਂਗੇ।
ਲੈ ਅਗਲੀ ਨੇ ਜੀ ਪਹਿਲੇ ਹੀ ਤਿੰਨ ਸੂਟ ਦੇਤੇ ਸਵਾਉਣ ਨੂੰ।
ਹੋਰ ਹੋਰ ਜੀ। ਹੂੰ।
ਸਵੇਰੇ ਦਸ ਵਜੇ ਤੱਕ ਇੱਕ ਪਾਉਣਾ, ਇੱਕ ਵਜੇ ਤੱਕ ਇੱਕ ਪਾਉਣਾ, ਸ਼ਾਮ ਨੂੰ ਇੱਕ ਹੋਰ ਪਾਉਣਾ।
ਹਾਂ ਠੀਕ।
ਨਹੀਂ, ਇਹਨੇ ਤਾਂ ਤੁਹਾਨੂੰ ਪਤਾ ਹੈ, ਇਹਨੇ ਪੱਪੀ ਉਹਨੂੰ ਆਪਣਾ ਨਾਮ ਦੇਓਗੇ ਤਾਂ।
ਕੋਈ ਨਹੀਂ, ਪੱਪੀ ਵਾਲੀ ਆਂਟੀ ਨੂੰ।
ਹਾਂ, ਉਹਨਾਂ ਨੂੰ ਫੋਨ ਕਰ ਵੀ ਦਿੱਤਾ।
ਹਾਂਜੀ
ਕਹਿੰਦੀ ਆਂਟੀ ਦਾ ਸੂਟ ਤਿਆਰ ਕਰ ਦਿਓ ਇਹਨੂੰ। ਇਹਨਾਂ ਇਹਨਾਂ ਨੇ ਕਿਹਾ ਤਾਂ ਨਾ, ਕਹਿੰਦੀ ਮੇਰਾ ਸੂਟ ਨਹੀਂ ਬਣਨਾ, ਕਹਿੰਦੀ ਸੂਟ ਤਿਆਰ ਕਰ ਦਿਓ।
ਹਾਂਜੀ
ਉਹ ਕਹਿੰਦੀ ਵੀ ਜੈਸਮੀਨ ਇੰਨੀ ਛੇਤੀ ਨਹੀਂ ਹੋਣਾ ਹੈਗਾ।
ਹਾਂਜੀ।
ਕਹਿੰਦੀ ਨਾ ਨਾ, ਚੱਲ ਮੇਰਾ ਬੱਗਾ ਸ਼ੇਰ ਉਹ ਸਟਾਰਟ।
ਵੀ ਹੋਣੀ ਤੇ।
ਆ ਮੂਹਰੇ ਤਾਂ ਪਤਾ ਕਿਆ ਕਹਿੰਦੀ?
ਹਾਂਜੀ।
ਕਹਿੰਦੀ ਜੈਸਮੀਨ ਤੇਰੀਆਂ ਕਲੋਲਾਂ ਦੇ ਮੈਂ ਆਹੀ ਇੱਕ ਲੁੱਟ ਲੈਣੀ ਆ।
ਮੈਂ ਤਿੰਨ, ਇੱਕ ਗੱਲ ਹੈ, ਤਿੰਨ ਚਾਰ ਟੇਲਰਾਂ ਚਾਹੇ ਗੁੱਸਾ ਕਰਨ ਚਾਹੇ ਗਿਲਾ ਕਰਨ, ਉਹਨਾਂ ਨੂੰ ਪਤਾ ਮੈਂ ਤਿੰਨ ਚਾਰ ਟੇਲਰ ਆਪਣੇ ਬੱਸ 'ਚ ਕਰੀਆਂ ਹੋਈਆਂ।
ਹੂੰ ਹੂੰ
ਮੈਂ ਉਹਨਾਂ ਨੂੰ ਪਿਆਰ ਨਾਲ ਕਹਿੰਦੀ ਨਹੀਂ ਕਰਦੇ, ਮੇਰੀ ਜਾਨ ਨਹੀਂ ਹੈਗੀ, ਫਿਰ ਆਈ ਨਹੀਂ ਮੈਂ ਉਹਨਾਂ ਦੇ ਵੀ ਕੰਮ ਕਰੇ ਆ।
ਹਾਂ।
ਹਾਂ
ਪੜ੍ਹਨ ਜਾਂਦੀ ਸੀ, ਉਹਨਾਂ ਨੇ ਲੈਸਾਂ ਲੂਸਾਂ ਮੰਗਾਤੀਆਂ ਆਏ, ਮੈਂ ਲਿਆ ਕੇ ਦਿੰਦੀ ਰਹੀ ਆ ਉਹਨਾਂ ਨੂੰ, ਤਾਂ ਹੀ ਆ ਮੇਰੇ ਨਾਲ ਪਿਆਰ। ਹੁਣ ਮੇਰੇ ਵਿਆਹ ਦੇ ਸੂਟ ਇੱਧਰ ਤੇ ਲਾ ਕੇ ਉੱਧਰ ਤੇ ਲਾ ਕੇ ਪਤਾ ਕਿੰਨਾ ਖਰਚਾ ਆਇਆ ਤਾਂ ਸਿਰਫ ਤਿੰਨ ਹਜ਼ਾਰ ਸਿਉਣ ਚ।
ਹੂੰ ਹੂੰ ਅੱਛਾ, ਲੈ ਉਹ ਤਾਂ ਫੇਰ
ਤੁਸੀਂ ਦੇਖੋ ਨਹੀਂ ਕਿੰਨੇ ਮਹਿੰਗੇ ਸਿਉਂਦੇ ਆ, ਤਿੰਨ ਤਿੰਨ ਸੌ ਰੁਪਿਆ ਸਵਾਈ ਆ। ਵਿਆਹ ਦਾ ਸੂਟ ਤਾਂ ਮੇਰਾ ਭਾਬੀ ਨੇ ਫ੍ਰੀ 'ਚ ਸਿਉਂਤਾ ਤਾਂ ਨਹੀਂ, ਵਿਆਹ ਦੇ ਸੂਟ ਦੀ ਸਵਾਈ ਬਹੁਤ ਹੁੰਦੀ ਆ, ਚਾਰ ਪੰਜ ਹਜ਼ਾਰ 'ਚ ਸਿਉਂਦਾ ਹੁੰਦਾ, ਇੰਨਾ ਬ੍ਰਾਈਡਲ ਹੁੰਦਾ ਉਹ।
ਹੂੰ ਆ ਉਹ ਹਾਂ ਭਾਰਾ ਬਹੁਤ।
ਉਹ ਸਾਹਮਣੇ ਘਰ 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 ਦਿਖਾਇਆ ਜਾਵੇ, ਉਹ ਟੀਨਾ ਵਾਲਾ ਉਹ ਸਾਹਮਣੇ।
ਇਹ ਅੱਛਾ, ਅੱਜ ਇੱਥੇ ਏਸੀ ਲੱਗਿਆ ਵਾ।
ਹਾਂ,
ਲਓ ਜੀ, ਆਹ ਘਰ ਆ ਭਾਈ ਟੇਲਰ ਸਾਹਿਬ ਦਾ।
ਆ ਵੀਡੀਓ ਜ਼ਰੂਰ ਦੇਖਦੀ ਮੈਂ, ਕਿਹੜਾ ਮਰ ਜਾ ਤੂੰ ਜੈਸਮੀਨ।
ਖੁਸ਼ ਹੋਗੀ ਨਾ ਭਾਬੀ, ਐ ਨਹੀਂ ਕਹਿੰਦੀ।
ਹਾਂ। ਨਹੀਂ ਬਸ ਅੜਾ ਉਹਨੂੰ ਕਹਿੰਦੀ ਮੇਰੀ ਹਾਸੀ ਨਿਕਲੀ, ਮੈਂ ਤਾਂ ਬਾਹਰ ਫਿਰਦੀ ਸੀ।
ਹਾਂਜੀ।
ਕਹਿੰਦੀ ਚੱਲ ਚੱਲ ਮੇਰਾ ਬੱਗਾ ਸ਼ੇਰ ਤਿਆਰ ਜਾ ਚੱਲ।
ਕਹਿੰਦੀ ਕਿਆ ਕਰਦੀ ਆ? ਮੈਂ ਕਿਹਾ ਪਤਾ ਗਲਤ ਕਹਿ ਹੋ ਗਿਆ, ਐਂ ਕਹਿਣਾ ਤਾਂ ਨਾ ਮੈਂ ਵੀ ਚਲੋ ਚਲੋ ਕਰ ਲੋ, ਮੈਂ ਕਰਤਾ ਮੈਂ ਥੱਕਦੇ ਹੁੰਦੇ।
ਉਹ ਚਲੋ ਹਰੇਕ ਬੰਦੇ ਨਾਲ ਆਪਣੀ ਅਟੈਚਮੈਂਟ ਹੁੰਦੀ ਹੈ
ਹਾਂ
ਹਾਂਜੀ
ਹਨਾ, ਉਹ ਅਗਲਾ ਵੀ ਐਕਸੈਪਟ ਕਰਦਾ ਵੀ ਚੱਲ ਕੋਈ ਗੱਲ ਨਹੀਂ, ਹਰੇਕ ਬੰਦੇ ਨਾਲ ਆਪਣਾ ਆਪਣਾ ਪਰਸਨਲੀ ਪਿਆਰ ਹੁੰਦਾ।
ਹਾਂ, ਉਹ ਕਹਿੰਦੇ ਤੈਨੂੰ ਹਾਂ
ਹਾਂ ਏਦਾਂ
ਹਾਂਜੀ, ਇਹ ਹੈ
ਸੌ ਕੀ ਗੱਲ ਆ, ਆਹੀ ਆ।
ਬਿਲਕੁਲ। ਹਾਂਜੀ
ਹਰੇਕ ਜਗ੍ਹਾ ਰਵਿੰਦਰ ਪੈਸਾ ਨਹੀਂ ਕੰਮ ਆਉਂਦਾ ਪੁੱਤ, ਜਿੱਥੇ ਬੋਲ
ਹਾਂਜੀ ਹਾਂ, ਉਹ ਤਾਂ ਹੈਗੇ।
ਪਿਆਰ ਕੰਮ ਆਉਂਦਾ।
ਬਾਣੀ ਯਾਰ ਮੋਹ ਮੁਹੱਬਤ ਕੰਮ ਆਉਂਦੀ ਹੈ।
ਹਾਂ,
ਬਿਲਕੁਲ ਬਿਲਕੁਲ ਜੀ, ਹਾਂ ਉਹੀ ਗੱਲ ਆ।
ਹਾਂ, ਇਹ ਗੱਲ ਹੋ ਜਾਂਦੀ ਹੈ।
ਤੇ ਹੂੰ ਲਓ ਜੀ, ਹੁਣ ਇੱਧਰ
ਪਿਆਰ ਹੈ ਨਾ ਤਾਂ ਹੀ, ਨਹੀਂ ਕਿੱਥੇ।
ਚੱਲ ਕੋਈ ਨਾ, ਹੁਣ ਮਾਮੀ ਯਾਰ ਆਂਟੀ ਪੱਕੇ ਆ ਪੁੱਤ।
ਪ੍ਰਸ਼ਾਦਾ। ਹਾਂਜੀ ਹਾਂ, ਜ਼ਰੂਰ।
ਮਾਮੀ ਨੇ ਆਂਟੀ ਨਾਲ ਅੱਜ ਜਾ ਕੇ ਸ਼ਾਪਿੰਗ ਕਰ ਆਉਣੀ ਆ।
ਬਸ ਠੀਕ ਆ ਜੀ।
ਪਾਰਲਰ ਪੂਲਰ ਆਪਾਂ ਦੇ ਕੇ ਆਉਨੇ ਜਾ ਕੇ ਮਾਮੀ ਕੋਲ, ਫਿਰ ਆ ਕੇ ਕਰ ਜੂਗੀ।
ਠੀਕ ਆ।
ਦੇਖ ਦੇਖ ਦੇਖ।
ਮਾਮੀ ਚਲੇ ਕਿੱਧਰ ਨੂੰ ਜਾਊ?
ਮੇਣਾ ਤਾਰਨਾ ਹੈ ਜਿਹੜਾ ਮਾਰਿਆ,
ਪੱਕੀ ਗੱਲ ਆ ਮਾਮੀ ਜੀ, ਜਾਣ ਨਹੀਂ ਦੇਣਾ ਤੁਹਾਨੂੰ ਅਸੀਂ।
ਜਾਲ ਪਾ ਲੈਣਾ।
ਜਿਹੜਾ ਮੇਣਾ ਮਾਰਤਾ ਮਾਮੀ ਨੇ ਤਾਰਨਾ ਹੈ।
ਹਾਂ,
ਹੈ
ਲਓ ਜੀ, ਹੁਣ ਪ੍ਰਸ਼ਾਦਾ ਭਾਈ ਬਣ ਰਿਹਾ ਗਰਮਾ ਗਰਮ, ਤੇ ਆਪਾਂ ਵੀ ਫਿਰ ਨਿਕਲੀਏ ਰੋਪੜ ਨੂੰ ਹਨਾ।
ਚਲੋ ਤੁਸੀਂ ਛਕ ਲਓ ਫਿਰ ਹੁਣ। ਹੂੰ।
ਤੁਹਾਡੇ ਵੀ ਹੋ ਗਈ ਬਾਹ ਬਾਈ ਸ਼ੁਰੂ?
ਹਾਂਜੀ ਮੰਮੀ, ਅਸੀਂ ਤਾਂ ਬੀਜਤੀ ਖਾਸੀ ਕਣਕ।
ਚੱਲ
ਹਾਂਜੀ ਹਾਂ।
ਮਨਕੀਰਤ ਠੀਕ ਆ ਹੁਣ?
ਹਾਂ, ਹੁਣ ਤਾਂ ਠੀਕ ਆ।
ਰਾਤ ਮੈਨੂੰ ਕਹਿੰਦੇ ਤੂੰ ਕਿੱਥੇ ਫਿਰਨ ਲੱਗ ਗਈ?
ਇਹ ਕਹਿ
ਮੈਂ ਕਿਹਾ ਮੈਂ ਪਾਪਾ ਨਾਲ ਗਈ ਤੇ ਮਨਕੀਰਤ ਨੂੰ ਦੇਖਣਾ ਮੁੰਡੇ ਨੂੰ, ਜਠਾਣੀ ਦੇ ਮੈਂ ਲੰਘ ਗਈ। ਫਿਰ ਪਹਿਲਾਂ ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਦਿਖਾ ਲਿਓ, ਮੇਰਾ ਦਿਲ ਜਾ ਘਬਰਾਉਂਦਾ।
ਹਾਂ,
ਪਾਪਾ ਕਹਿੰਦੇ ਮੈਨੂੰ ਟਾਈਮ ਲੱਗ ਜਾਣਾ। ਮੈਂ ਕਿਹਾ ਤੁਸੀਂ ਕਿਹੜਾ ਮਾਰਿਆ ਆਇਓ ਫਿਰ ਵੀ ਚੱਲ ਮਾੜਾ ਜਿਹਾ ਹੌਸਲਾ ਜਿਹਾ ਹੋ
ਹੂੰ ਹੂੰ
ਹਾਂ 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 ਹਾਂ
ਜਾਊਗਾ, ਦੀਦੀ ਵੀ ਬਾਪ ਮੰਨਦੀ ਆ ਆਪਾਂ ਨੂੰ।
ਕੱਲ ਤਾਂ ਹੂੰ
ਫਿਰ ਚਲੇ ਗਏ, ਫਿਰ ਆ ਗਏ, ਮੈਂ ਜਾਗਦੀ ਸੀ, ਮੈਂ ਕਿਹਾ ਪਲੀਜ਼ ਪਾਪਾ ਬਣ ਕੇ ਚਲੋ। ਕਹਿੰਦੇ ਚੱਲ ਫਿਰ, ਕਹਿੰਦੇ ਕੋਈ ਗੱਲ ਨਹੀਂ।
ਹਾਂ ਹਾਂ
ਹੋਰ ਕਿਆ,
ਕਹਿੰਦੇ ਚੱਲ ਫਿਰ ਚੱਲ।
ਹਾਂ।
ਉਹ ਗੱਲ ਆਏ ਨਾ ਜੀ, ਕੱਲ ਤਾਂ ਬਿਲਕੁਲ ਹੀ ਆਲਮਾਲ ਹੋਇਆ ਪਿਆ ਤਾ ਜੀ ਮੰਮੀ, ਹੁਣ ਅੱਜ ਠੀਕ ਆ ਜੀ।
ਹੂੰ, ਚੱਲ ਵਧੀਆ,
ਅੱਜ ਖੇਲਦਾ ਏ।
ਹਾਂ ਅੱਜ ਹੁਣ।
ਹਾਂ,
ਨਿਆਣੇ ਤਾਂ ਖੇਲਦੇ ਹੀ ਵਧੀਆ ਲੱਗਦੇ ਆ।
ਹਾਂਜੀ ਹਾਂ।
ਨਿਆਣਾ ਦਾ ਖੇਲਦਾ ਹੀ ਚੰਗਾ ਲੱਗਦਾ ਬਾਈ।
ਹਾਂਜੀ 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 ਬਿਲਕੁਲ।
ਉਹ ਕੁਛ ਨਾ ਆਂਟੀ, ਲੂਜ਼ ਮੋਸ਼ਨਾਂ ਨੇ ਉਹਨੂੰ ਲੈ ਲਿਆ।
ਹੂੰ,
ਹੂੰ ਲੂਜ਼ ਮੋਸ਼ਨ ਬਹੁਤ ਜ਼ਿਆਦਾ ਲੱਗੇ ਹੋਏ ਤੇ
ਲੈ ਲਿਆ ਹਾਂ।
ਹਾਂ,
ਬਿਲਕੁਲ ਇਹ ਕਹਿ ਕਹਿ ਲਓ ਵੀ ਪੰਜ ਮਿੰਟ ਹੀ ਲੰਘਦੇ ਤੇ ਜੀ।
ਕਿਤੇ ਉਹਦਾ ਪੇਟ ਖਰਾਬ ਹੋ ਗਿਆ, ਕੁਛ ਖਾਧੇ ਪੀਤੇ ਨਾਲ ਕਹਿ ਦਈਏ ਆਪਾਂ, ਐਂ ਚੱਕਰ ਪੈ ਗਿਆ
ਹਾਂਜੀ ਹਾਂ, ਬਿਲਕੁਲ ਹਾਂਜੀ ਹਾਂ ਹਾਂ ਹਾਂ।
ਕੁਛ ਮੌਸਮ ਵੀ ਚੇਂਜ ਆ ਨਾ, ਸਭ
ਮੌਸਮ ਦਾ ਵੀ ਫਰਕ।
ਮੌਸਮ ਕਰਕੇ।
ਨੂੰ ਹੋਈ ਜਾਂਦਾ ਕੁਛ ਨਾ ਕੁਛ, ਖੰਘ ਜ਼ੁਕਾਮ ਲੱਤਾਂ ਬਾਹਾਂ।
ਹੂੰ ਉਹੀ ਤਾਂ ਹੈ।
ਚੱਲ ਕੋਈ ਨੀ।
ਹਮ।
ਚਲੋ ਫੇਰ ਵੀ ਹਾਂਜੀ।
ਚੱਲ ਹੁਣ ਤੂੰ ਐ ਕਰ, ਬੈਠ, ਮੈਂ ਤੈਨੂੰ ਪ੍ਰਸ਼ਾਦਾ ਲਿਆਵਾਂ ਪਾ ਕੇ।
ਪ੍ਰਸ਼ਾਦਾ ਲਿਆਣ ਦੋ ਜੀ ਫੇਰ, ਅੱਧਾ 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 ਕੇ ਛਕਣਾ ਮੰਮੀ ਮੈਂ,
ਇੱਕ ਤਾਂ ਖਾਣਾ ਪੈਣਾ ਤੈਨੂੰ। ਹਾਂ।
ਹੂੰ, ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ।
ਉਹ ਅੱਧਾ ਕੇ ਛਕਣਾ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਬਲੌਗ ਦੇਖਣ ਲਈ। Okay, bye bye.